ਸਾਰੇ ਦਿਲਾਂ ਦੀ ਸ਼ਾਨ ਤੇ ਧੜਕਣ ਆਪਾਂ ਫਿਰ ਤੋਂ ਲੈ ਕੇ ਆ ਗਏ ਫਾਰਮਟ੍ਰੈਕ ਸੱਠ। ਇਹ ਉਹ ਟਰੈਕਟਰ ਆ ਜਿਹੜੇ ਮੇਰੇ ਵੀਰ ਨਾ ਦੁਆਬੇ ਵਾਲਿਆਂ ਨੇ ਬਹੁਤ ਅੱਗ ਪਾਈ ਹੋਈ ਆ, ਬਹੁਤ ਜ਼ਿਆਦਾ ਅੱਗ। ਉਹਨਾਂ ਵੀਰਾਂ ਦੀ ਫਰਮਾਇਸ਼ ਤੇ ਆਪਾਂ ਦੁਬਾਰਾ ਤੋਂ ਇੱਕ ਵਾਰੀ ਫੇਰ ਸੱਠ ਦੀ ਵੀਡੀਓ ਲੈ ਕੇ ਆ ਗਏ ਆ ਤੇ ਅੱਜ ਆਪਾਂ ਇਹਦਾ ਪ੍ਰਾਈਸ ਵੀ ਦੱਸਾਂਗੇ, ਉਹ ਤੋਂ ਵੀ ਘੁੰਡ ਚੱਕਾਂਗੇ, ਉਹਦੇ 'ਚ ਵੀ ਕੋਈ ਲੁਕੋ ਨਾ ਰਹਿ ਜੇ। ਤੇ ਇਹ ਟਰੈਕਟਰ ਉਹ ਆ ਵੀ ਜਿਹਨੂੰ ਆਪਾਂ ਝੋਟਾ ਟਰੈਕਟਰ ਕਹਿ ਦਿੰਦੇ ਆ। ਇਹਦੀਆਂ ਸੱਠ ਸੱਠ ਦਾ ਜਿਵੇਂ ਕਹਿ ਦਿੰਦੇ ਆ ਨਾਂ ਵਿਕਦਾ, ਸੱਠ ਦਾ ਫਕਾਰਾ, ਗਾਣੇ ਵੀ ਬਹੁਤ ਬਣੇ ਆ ਸੱਠ ਤੇ, ਤੇ ਸੱਠ ਦਾ ਫਰਾਟਾ ਫਕਾਰਾ ਬਹੁਤ। ਇੱਕ ਇਹ ਇਹ ਵਾਲਾ ਉਹ ਮਾਡਲ ਆ ਵੀ ਕਹਿੰਦੇ ਹੁੰਦੇ ਵੀ ਖੜੇ ਦੀਆਂ ਚੀਜ਼ਾਂ ਵਿਕਦੀਆਂ ਚੀਜ਼ਾਂ ਇਦਾਂ। ਕੋਈ ਵੀ ਆਪਾਂ ਟਰੈਕਟਰ ਮੋਡੀਫਾਈ ਕਰਾਉਣਾ ਕੋਈ ਵੀ, ਇਹਦੀ ਕੱਲੀ ਕੱਲੀ ਚੀਜ਼ ਬਹੁਮੁੱਲੀ ਆ, ਕੀਮਤੀ ਆ। ਲਾਈਟਾਂ, ਇੰਡੀਕੇਟਰ, ਮਗਰਾਟ, ਸਟੀਅਰਿੰਗ, ਸਲੈਂਸਰ, ਮੈਂ ਕਹਿੰਦਾ ਵੀ ਬਹੁਤ ਕੁਛ ਇਹਦਾ ਕੀਮਤੀ ਆ। ਕਈ ਮੇਰੇ ਵੀਰ ਫੋਰਡ ਨੂੰ ਮੋਡੀਫਾਈ ਕਰਦੇ ਆ ਤੇ ਉਹ ਇਹਦਾ ਹੀ ਸਾਰਾ ਕੁਝ ਲਾਉਂਦੇ ਆ। ਅਗਲਾ ਹਿੱਸਾ ਪਾਵਰ ਕਰਨਾ ਤਾਂ ਇਹਦਾ, ਪਿਛਲਾ ਹਿੱਸਾ ਲਾਉਣਾ ਤਾਂ ਇਹਦਾ, ਪਾਵਰ ਬ੍ਰੇਕਾਂ। ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਹੁਣ ਅੱਗੋਂ ਲੈ ਕੇ ਪਿੱਛੇ ਤੱਕ। ਸਭ ਤੋਂ ਪਹਿਲਾਂ ਕੰਪਨੀ ਨੇ ਇਹਦੇ ਅੱਗੇ ਆਪਾਂ ਨੂੰ ਬੰਪਰ ਦਿੱਤਾ, ਕੋਈ ਆਪਾਂ ਨੂੰ ਜਾ ਕੇ ਅਲੱਗ ਤੋਂ ਲਾਉਣ ਦੀ ਜ਼ਰੂਰਤ ਨਹੀਂ ਹੈਗੀ ਵੀ ਕੰਪਨੀ ਆਪਾਂ ਨੂੰ ਫਿਟਿੰਗ ਕੰਪਨੀ ਵਾਲਾ ਨਾਲ ਹੀ ਬੰਪਰ ਮਿਲੂ, ਅਗਲੇ ਪਾਸੇ ਹੁੱਕ ਵੀ ਮਿਲੂ, ਵੀ ਟੋ ਵਗੈਰਾ ਕਰਨਾ ਤੇ ਆਪਾਂ ਨੂੰ ਨਾਲ ਹੀ ਮਿਲੂ। ਸ਼ੋ ਇਹਦੀ ਕਰ ਦਿੱਤੀ ਆ ਸਿੰਗਲ ਬੋਨਟ। ਮੈਂ ਕਹਿੰਦਾ ਫਾਰਮਟ੍ਰੈਕ ਨੇ ਨਾ ਜਿਹੜੇ ਆਪਣੇ ਪੁਰਾਣੇ ਫਾਰਮਟ੍ਰੈਕ ਸੀ ਦੁੱਖ ਹੀ ਚੱਕ ਦਿੱਤੇ ਆ, ਦੁੱਖ ਜਿਹਨੂੰ ਆਪਾਂ ਕਹਿ ਦਿੰਦੇ, ਸਿੰਗਲ ਬੋਨਟ ਕਰਤਾ। ਹੁਣ ਇਹਨੂੰ ਆਪਾਂ ਤੂੜੀ ਵਾਲੀ ਤੇ ਲਾਈਏ, ਵੱਡੀ ਤੇ ਲਾਈਏ, ਛੋਟੀ ਤੇ ਲਾਈਏ, ਰੂਟਾਵੇਟਰ, ਸੁਪਰ ਸੀਡਰ, ਕਿਸੇ ਵੀ ਚੀਜ਼ ਤੇ ਲਾਈਏ, ਇਹਦੀ ਸ਼ੋ ਲਾਉਣ ਦੀ ਜ਼ਰੂਰਤ ਨਹੀਂ। ਵੈਸੇ ਤਾਂ ਜਿਨ੍ਹਾਂ ਕੋਲੇ ਸੱਠ ਆ, ਸ਼ੋ ਉਹਨਾਂ ਨੇ ਪਹਿਲਾਂ ਵੀ ਕਦੇ ਨਹੀਂ ਲਾਈ ਹੋਣੀ, ਇਹਦੀ ਲਾਉਣ ਦੀ ਜ਼ਰੂਰਤ ਨਹੀਂ ਵੀ ਇਦਾਂ ਹੀ ਚੱਲੂ। ਸਿੰਗਲ ਬੋਨਟ ਕਰਤਾ। ਪਹਿਲਾਂ ਆਪਾਂ ਨੂੰ ਸਾਈਡ ਤੋਂ ਪੱਲੇ ਚੱਕਣੇ ਪੈਂਦੇ ਸੀ, ਉਹ ਵਾਲਾ ਦੁੱਖ ਹੀ ਚੱਕਤਾ, ਸਲੈਂਸਰ ਬਾਹਰ ਕਰਤਾ, ਡਬਲ ਜੈਕ ਆ ਗਏ। ਤੇ ਪਚਵੰਜਾ ਐਚ ਪੀ ਦੀ ਕੈਟਾਗਰੀ ਦਾ ਟਰੈਕਟਰ ਆ। ਅੰਦਰ ਆਪਾਂ ਇੰਜਨ ਬਾਰੇ ਤੁਹਾਨੂੰ ਜਾਣਕਾਰੀ ਫਿਰ ਦੱਸਦੇ ਹਾਂ, ਪਹਿਲਾਂ ਤੁਹਾਨੂੰ ਮੈਂ ਬਾਹਰੋਂ ਬਾਹਰੋਂ ਸਾਰੇ ਦਰਸ਼ਨ ਕਰਵਾ ਦੇਵਾਂ ਵੀ ਇਹ ਟਰੈਕਟਰ ਪਚਵੰਜਾ ਐਚ ਪੀ ਦੀ ਕੈਟਾਗਰੀ 'ਚ ਤੇ ਚਾਰ ਸਪੀਡਾਂ ਆ ਗਈਆਂ ਇਹਦੀਆਂ, ਚਾਰ ਸਪੀਡਾਂ ਆਈਆਂ, low, high, medium, A B C D, ਚਾਰ ਸਪੀਡਾਂ ਦੇ ਵਿੱਚ। ਇਹਨਾਂ ਨੂੰ ਉੱਪਰੋਂ ਆਪਣੇ ਲੀਵਰ ਦਿਖਾ ਵੀ ਦੇ। ਇੱਧਰ ਆਪਣੇ ਆ ਗਏ ਚਾਰ ਗੇਅਰ, ਇੱਕ ਰਿਵਰਸ, ਲੋ ਹਾਈ ਇੱਧਰ ਆ ਗਿਆ, ਉਹ ਵਾਲਾ ਗੇਅਰ ਆ ਗਿਆ ਆਪਣਾ ਟੀ ਟਵੰਟੀ, ਝੋਟਾ ਗੇਅਰ ਜਿਹਨੂੰ ਆਪਾਂ ਕਹਿ ਦਿੰਦੇ ਆ। ਝੋਟਾ ਗੇਅਰ ਦਾ ਮਤਲਬ ਕੰਪਨੀ ਨੇ ਵੀ ਤੇ ਆਪਣੇ ਕਿਸਾਨਾਂ ਨੇ ਇਹ ਵਾਲਾ ਨਾਂ ਆਪਣੇ ਕਿਸਾਨਾਂ ਹੀ ਦਿੱਤਾ ਇਹਨੂੰ ਝੋਟਾ ਗੇਅਰ, ਵੀ ਇਹਦਾ ਤੋਰਾ ਜਿੰਨਾ ਮਰਜ਼ੀ ਆਪਾਂ ਘੱਟ ਕਰ ਸਕਦੇ ਹਾਂ, ਸਲੋ ਤੋਂ ਸਲੋ, ਜਿੰਨਾ ਮਰਜ਼ੀ ਸਲੋ ਤੋਂ ਸਲੋ। ਤੇ ਇਹਦੀ ਆਪਾਂ ਗੱਲ ਕਰ ਲਈਏ ਲੀਵਰਾਂ ਲੂਵਰਾਂ ਦੀ, ਬਹੁਤ ਹੀ ਜ਼ਿਆਦਾ ਨਾ ਜਿਵੇਂ ਪ੍ਰੀਮੀਅਮ ਕੋਈ ਕਾਰ ਹੁੰਦੀ ਆ ਉਸ ਟਾਈਪ ਦੇ ਇਹਦੇ ਲੀਵਰ ਆ, ਨਿੱਕੇ ਤੋਂ ਨਿੱਕੇ।
ਇੱਕ ਇਹ ਫਾਰਮ ਟਰੈਕ ਉਹ ਟਰੈਕਟਰ ਆ ਵੀ ਜਿਹਦੇ ਤੇ ਬੁਢਾਪਾ ਆਉਂਦਾ ਹੀ ਨਹੀਂ, ਇਹ ਤੇ ਬੁਢਾਪਾ ਆਉਣਾ ਹੀ ਨਹੀਂਗਾ। ਤੇ ਟਾਇਰ ਇਹਦੇ ਪਿਛਲੇ ਦੇਤੇ ਆਪਣੇ ਸੋਲਾਂ ਨੌ ਅਠਾਈ ਦੇ, ਅਗਲੇ ਸੱਤ ਪੰਜਾਹ ਸੋਲਾਂ। ਤੇ ਅਗਲਾ ਹਿੱਸਾ ਇਹਦਾ ਆ ਗਿਆ ਐਡਜਸਟੇਬਲ। ਜੇ ਕਿਸੇ ਵੀਰ ਨੇ ਆਲੂਆਂ ਆਲੂਆਂ ਤੇ ਜਾਂ ਕਿਸੇ ਹੋਰ ਕੰਮ ਤੇ ਇਹਨੂੰ ਆਪਣਾ ਐਡਜਸਟ ਵੀ ਆਪਾਂ ਕਰ ਸਕਦੇ ਹਾਂ। ਤੇ ਡਬਲ ਐਕਟਿੰਗ ਪਾਵਰ ਸਟੀਅਰਿੰਗ ਦਾ ਇਹ ਮਤਲਬ ਹੁੰਦਾ ਹੈ ਵੀ ਜਦੋਂ ਆਪਣਾ ਟਰੈਕਟਰ ਉੱਪਰ ਨੀਚੇ ਹੁੰਦਾ ਨਾ, ਇੱਕ ਸਾਈਡ ਤੋਂ ਉੱਪਰ ਜਾਂ ਨੀਵਾਂ, ਉੱਚਾ ਨੀਵਾਂ ਹੁੰਦਾ, ਫਿਰ ਇੱਥੋਂ ਐਡਜਸਟ ਹੋ ਜਾਂਦਾ, ਰਾੜ ਨਹੀਂ ਤੋੜਦਾ, ਇਹਦਾ ਜੈਕ ਤੇ ਕੋਈ ਜ਼ੋਰ ਨਹੀਂ ਆਊਗਾ, ਟੁੱਟੂਗਾ ਨਹੀਂ, ਵੀ ਲਾਈਫ ਵੱਧਦਾ ਇਹਦੀ।
ਰਾੜ ਨਹੀਂ ਤੋੜਦਾ।
ਤੇ ਟੀ ਟਵੰਟੀ ਸਪੈਸ਼ਲ ਇਹ ਆਪਣਾ ਮਾਡਲ ਜਿਵੇਂ ਫਾਰਮ ਟਰੈਕ ਦੇ ਵਿੱਚ ਆ ਗਿਆ ਹਨਾ। ਤੇ ਈ ਪੀ ਆਈ ਆ ਗਿਆ ਹਿੱਸਾ, ਉਹਦੇ ਬਾਰੇ ਵੀ ਦੱਸਦੇ ਹਾਂ ਆਪਾਂ। ਈ ਪੀ ਆਈ ਸਿਸਟਮ ਆ ਗਿਆ ਹਨਾ। ਆਜੋ ਆਪਾਂ ਈ ਪੀ ਆਈ ਦੀ ਵੀ ਗੱਲ ਕਰ ਲੈਂਦੇ ਹਾਂ, ਪਿਛਲੇ ਪਾਸਿਓਂ ਵੀਰਾਂ ਨੂੰ ਦੱਸ ਵੀ ਦਿੰਦੇ ਹਾਂ ਆਪਾਂ। ਈ ਪੀ ਆਈ ਦਾ ਸਿਸਟਮ ਦਾ ਮਤਲਬ ਇਹ ਹੁੰਦਾ, ਜਿਹੜੇ ਵੀਰਾਂ ਨੂੰ ਨਹੀਂ ਪਤਾ, ਵੈਸੇ ਤਾਂ ਅੱਜ ਕੱਲ੍ਹ ਸਾਰੇ ਵੀਰਾਂ ਨੂੰ ਪਤਾ ਹੀ ਆ, ਵੀ ਇਹਦੇ ਪਿਛਲੇ ਹਿੱਸੇ ਦੀ ਲਾਈਫ ਵੱਧ, ਜਿਹੜੇ ਅੰਦਰ ਇਹਦੇ ਗਰਾਰੇ ਚੱਲਦੇ ਆ ਨਾ, ਵੀ ਉਹਨਾਂ ਦੀ ਐਡਜਸਟਮੈਂਟ ਸੌਖੀ ਭਾਸ਼ਾ 'ਚ ਆਪਾਂ ਦੱਸ ਦਈਏ ਵੀ ਉਹ ਸਿੱਧੇ ਜਿਵੇਂ ਚੱਲਦੇ ਆ, ਵੀ ਉਹਨਾਂ ਦੀ ਲਾਈਫ ਜ਼ਿਆਦੇ ਆ, ਵੀ ਜਲਦੀ ਖਰਾਬ ਨਹੀਂ ਹੁੰਦੇ, ਇਹਦੀ ਲਾਈਫ ਘਟਦੀ ਨਹੀਂ, ਟੁੱਟਦਾ ਨਹੀਂ ਜਲਦੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਲਾਈਫ ਵੱਧ ਆ ਉਹਦੇ ਨਾਲ। ਇਹਦੀ ਲਿਫਟ ਦੀ ਕਪੈਸਿਟੀ ਆ ਗਈ ਪੱਚੀ ਸੌ ਕੇ ਜੀ, ਪੱਚੀ ਕੁਇੰਟਲ ਜਿਹਨੂੰ ਆਪਾਂ ਕਹਿ ਦਿੰਦੇ ਆ। ਲਾਸਟ ਵੀਡੀਓ ਵਿੱਚ ਮੇਰੇ ਤੋਂ ਗਲਤੀ ਹੋ ਗਈ ਸੀ, ਸੌਰੀ, ਪੱਚੀ ਸੌ ਕੁਇੰਟਲ ਕਿਹਾ ਗਿਆ ਸੀ, ਉਹਦੇ ਵਾਸਤੇ ਵੀਰਾਂ ਤੋਂ ਸੌਰੀ। ਪੱਚੀ ਸੌ ਕੇ ਜੀ ਲਾ ਲਓ, ਪੱਚੀ ਕੁਇੰਟਲ ਲਾ ਲਓ, ਉਹ ਗਲਤੀ ਲਈ ਵੀਰਾਂ ਨੂੰ ਮਾਫ ਕਰ ਦਿਓ। ਤੇ ਪੰਜ ਸਾਲ ਦੀ ਇਸ ਟਰੈਕਟਰ ਦੀ ਆ ਗਈ ਵਾਰੰਟੀ। ਇਹ ਉਹ ਮਾਡਲ ਆ ਵੀ ਇਹਨੂੰ ਛੇਤੀ ਕੀਤਿਆਂ ਕੁਛ ਹੋਣਾ ਹੀ ਨਹੀਂ, ਵੀ ਇਹਨੂੰ ਕੁਛ ਨਹੀਂ ਹੋਣਾ। ਪੰਜ ਸਾਲ ਦੀ ਵਾਰੰਟੀ ਕੰਪਨੀ ਤਾਂ ਹੀ ਦੇ ਰਹੀ ਆ ਵੀ ਉਹਨਾਂ ਨੂੰ ਆਪਦੇ ਪ੍ਰੋਡਕਟ ਤੇ ਭਰੋਸਾ। ਤੇ ਬਾਕੀ ਇਹਦੀਆਂ ਲਿੰਕਾਂ ਲੁੰਕਾਂ ਦਿਖਾ ਦੇ, ਦੋਨੋਂ ਪਾਸੇ ਐਡਜਸਟ ਹੁੰਦੀਆਂ, ਇੱਧਰ ਵੀ ਤੇ ਇੱਧਰ ਵੀ, ਦੋਨੋਂ ਪਾਸੇ। ਤੇ ਇਹਦੇ ਕੰਟਰੋਲਰ ਦੇ ਤਿੰਨ ਸੁਰਾਖ ਆ ਗਏ, ਇੱਕ ਦੋ ਤਿੰਨ। ਕੰਟਰੋਲਰ ਆਪਾਂ ਨੂੰ ਪਤਾ ਹੀ ਫਾਰਮ ਟਰੈਕ ਦੀ ਲਿਫਟ ਜੇ ਆਪਾਂ ਇੱਕ ਸੂਤ ਚੱਕਣੀ ਤੇ ਇੱਕ ਸੂਤ ਵੀ ਕੰਮ ਕਰੂਗੀ, ਜਿੰਨੀ ਵੀ ਆਪਾਂ ਐਡਜਸਟ ਜਿੱਥੇ ਜਿੱਥੇ ਕਰਨੀ ਆ ਓਨੀ ਕਰੂਗੀ। ਫਿਰ ਇਹਦੇ ਮਗਰਾਟ ਮਗਰੂਟ ਅੰਦਰੋਂ ਦਿਖਾ ਦੇ ਇਹਨਾਂ ਨੂੰ। ਮਗਰਾਟ ਇਹਦੇ ਜਮਾਂ ਪਲੇਨ ਆ, ਕੱਦੂ ਕੁੱਦੂ ਦੇ ਵਿੱਚ ਨਾ ਸਿੱਧੀ ਪਲੇਟ ਲੱਗੀ ਆ ਸਿੱਧੀ, ਵੀ ਕੋਈ ਜ਼ਿਆਦਾ ਗਾਰਾ ਵਗੈਰਾ ਜਾਂ ਕੁਝ ਵੀ ਉਹ ਫਸਣ ਦਾ ਉਹ ਦਿੱਕਤ ਹੀ ਚੱਕਤੀ। ਫਿਰ ਆਪਾਂ ਇਹਦੇ ਆ ਜਾਈਏ ਪੀਟੀਓ ਤੇ। ਪੀਟੀਓ ਦਾ ਲੀਵਰ ਕਲੱਚ ਦੇਤਾ ਅਲੱਗ, ਪੀਟੀਓ ਦਾ ਕਲੱਚ ਦੇਤਾ ਅਲੱਗ। ਉਹਦੀ ਵੀ ਬਣਤਰ ਇੰਨੀ ਸੋਹਣੀ ਆ ਨਾ, ਮੈਂ ਕਹਿੰਦਾ ਜੀ ਇੱਥੋਂ ਇਹਨੂੰ ਇਦਾਂ ਕਰੋ ਤੇ ਚੱਲ ਮੇਰੇ ਭਾਈ। ਤੇ ਇੱਥੇ ਆਪਣਾ ਆਹ ਵਾਲੇ ਲੀਵਰ ਨੂੰ ਜਿਵੇਂ ਆਪਾਂ ਉਹ ਵੱਡੀਆਂ ਕਾਰਾਂ ਦੇ ਬੈਕ ਗੇਅਰ ਨਹੀਂ ਪਾਉਂਦੇ, ਐਦਾਂ ਚੱਕ ਕੇ ਇਦਾਂ ਚੱਕ ਕੇ ਇੱਥੇ ਲਿਆਓ ਤੇ ਇਹਨੂੰ ਛੱਡ ਦਿਓ। ਚੱਲ ਸੌਰੀ, ਮੇਰੇ ਤੋਂ ਪੂਰੀ ਤਰ੍ਹਾਂ ਲੀਵਰ ਲੱਗਿਆ ਨਹੀਂ। ਇਹਨੂੰ ਆਪਾਂ ਇੱਥੇ ਛੱਡ ਸਕਦੇ ਹਾਂ।
ਫਿਰ ਇਹਨੂੰ ਇਦਾਂ ਆਪਾਂ ਕਰਿਆ, ਚੱਲ ਵੀ ਪਿੱਛੇ। ਹਾਂਡੀ ਹੁੰਡੀ ਦਾ ਬਹੁਤ ਜ਼ਿਆਦਾ ਮਜ਼ਬੂਤ ਆ। ਫਿਰ ਇਹਦੀ ਇੱਕ ਵੱਡੀ ਗੱਲ ਆ ਵੀ ਪਹਿਲੇ ਸੱਠ ਨਾਲੋਂ ਜਿਵੇਂ ਆਉਣ ਵਾਲੇ ਸਮੇਂ 'ਚ ਇਹਨੂੰ ਮੋਡੀਫਾਈ ਆਪਾਂ ਕੰਪਨੀ ਆਪ ਹੀ ਕਰਦੀ ਆ, ਵੀਰ ਆਪਣੇ ਵੀ ਕਰਦੇ ਆ, ਵੀ ਪਲੇਟਫਾਰਮ ਪਹਿਲਾਂ ਨਾਲੋਂ ਇਹਨੂੰ ਖੁੱਲਾ ਡੁੱਲਾ ਕਰਤਾ, ਅੱਗੇ ਵੀ ਵਧਾਤਾ ਤੇ ਖੁੱਲਾ ਡੁੱਲਾ ਕਰਤਾ ਇਹਨੂੰ, ਇਹ ਬੈਠਣ ਵਿੱਚ ਨਾ ਕੋਈ ਤਕਲੀਫ ਨਾ ਹੋਵੇ, ਵੀ ਖੁੱਲਾ ਡੁੱਲਾ ਜਿਹਨੂੰ ਆਪਾਂ ਕਹਿ ਸਕਦੇ, ਇੱਥੇ ਕੋਈ ਸਮਾਨ ਰੱਖਣਾ ਆਪਾਂ ਕੁਝ ਵੀ ਰੱਖ ਸਕਦੇ ਆ, ਇਹਨੂੰ ਖੁੱਲਾ ਡੁੱਲਾ ਕਰਤਾ। ਤੇ ਆਜੋ ਆਪਾਂ ਇਹਦੇ ਇੰਜਨ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ, ਇੰਜਨ ਦਿਖਾ ਵੀ ਦਿੰਨੇ ਤੁਹਾਨੂੰ ਸਾਰਾ ਆਪਾਂ। ਇਹਦੇ ਬਾਰੇ ਆਪਾਂ ਜਿਹੜੇ ਵੀਰਾਂ ਨੇ ਲਾਸਟ ਵੀਡੀਓ ਨਹੀਂ ਦੇਖੀ, ਆਪਾਂ ਦੁਬਾਰਾ ਤੋਂ ਦੱਸ ਦਿੰਨੇ ਆ। ਇਹਦਾ ਆਪਣਾ ਆ ਗਿਆ ਜੀ ਏਅਰ ਕਲੀਨਰ। ਕੱਲਾ ਫਾਰਮ ਟਰੈਕ ਆ ਜਿਹੜਾ ਆਪਦੇ ਏਅਰ ਕਲੀਨਰ ਤੇ ਇੰਨਾ ਜ਼ਿਆਦਾ ਖਰਚਾ ਕਰਦਾ। ਇਹ ਏਅਰ ਕਲੀਨਰ ਦੂਸਰਿਆਂ ਵਾਂਗੂ ਉਹ ਨਹੀਂ ਹੈਗਾ ਵੀ ਸਿੱਧਾ ਜਿਹਾ ਤੇ ਸੌਖਾ ਜਿਹਾ, ਵੀ ਜਿਹਨੂੰ ਆਪਾਂ ਹੈ ਸੌਖੀ ਭਾਸ਼ਾ ਜਿਹਨੂੰ ਦੱਸੀਏ। ਇਹ ਵੀਰ ਜੀ ਇਹਦੀ ਇਕੱਲੇ ਦੀ ਕਿੰਨੀ ਕਾਸਟ ਦੱਸੀ ਸੀ?
ਦੋ ਸੌ ਘੰਟਿਆਂ ਬਾਅਦ ਇਹ 'ਚ ਹੁੰਦਾ ਵਾ ਚੇਂਜ।
ਚੇਂਜ ਹੁੰਦਾ, ਉਹ ਤਾਂ ਦੋ ਸੌ ਘੰਟੇ ਬਾਅਦ ਚੇਂਜ ਹੁੰਦਾ। ਇਕੱਲੇ ਦੀ ਕਾਸਟ ਤੁਸੀਂ ਕਿੰਨੀ?
ਅਠਾਰਾਂ ਉੱਨੀ ਹਜ਼ਾਰ ਦਾ ਹੈ।
ਅਠਾਰਾਂ ਉੱਨੀ ਹਜ਼ਾਰ ਦਾ ਇਕੱਲਾ ਏਅਰ ਕਲੀਨਰ, ਇਕੱਲਾ ਏਅਰ ਕਲੀਨਰ।
ਬਾਕੀ ਦੋ ਸੌ ਘੰਟਿਆਂ ਬਾਅਦ ਜਾ ਕੇ ਭਰਦਾ ਇਹ।
ਹਾਂ, ਦੋ ਸੌ ਘੰਟੇ ਬਾਅਦ ਇਹ ਭਰਦਾ ਤੇ ਅੰਦਰ ਆਪਾਂ ਨੂੰ ਦੱਸੂਗਾ ਵੀ, ਹਨਾ, ਮੀਟਰ ਦੇ ਵਿੱਚ ਆਪਾਂ ਨੂੰ ਸ਼ੋਅ ਕਰੂਗਾ।
ਮੀਟਰ ਦੇ ਵਿੱਚ।
ਇਦਾਂ ਨਹੀਂ ਵੀ ਆਪਾਂ ਆਟੇ ਸਟੇ ਇਹਨੂੰ, ਆਟੇ ਸਟੇ ਨਹੀਂ, ਆਪਾਂ ਨੂੰ ਦੱਸੂਗਾ। ਗੱਲ ਫੇਰ ਉੱਥੇ ਆ ਜਾਂਦੀ ਵੀ ਫਾਰਮ ਟਰੈਕ, ਜਿਹਦੇ ਕਰਕੇ ਫਾਰਮ ਟਰੈਕ ਚੱਲ ਰਿਹਾ, ਵੀ ਉਹ ਆਦਾ ਜਿਵੇਂ ਉਹਨਾਂ ਏਅਰ ਕਲੀਨਰ ਵੀ ਲਾਉਣਾ, ਵੀ ਇਦਾਂ ਨਹੀਂ ਹੈਗਾ ਵੀ ਆਪਾਂ ਜਿਵੇਂ ਆਮ ਦੇਖਦੇ ਹਾਂ ਸੁੱਕੇ ਏਅਰ ਕਲੀਨਰ ਲਾਤੇ ਨਾ, ਉਹ ਨਹੀਂ, ਇਹਦੇ ਵੀ ਪੂਰਾ ਉਹਨਾਂ ਨੇ ਜ਼ੋਰ ਲਾਇਆ। ਫਿਰ ਟਰੈਕਟਰ ਦਾ ਇੰਜਨ ਆ ਗਿਆ। ਇੰਜਨ ਸਿੱਧਾ ਹੀ ਪਚਵੰਜਾ ਐਚ ਪੀ ਆਪਾਂ ਨੂੰ ਪ੍ਰੋਡਿਊਸ ਕਰੂ, ਕੋਈ ਟਰਬੋ ਨਹੀਂ, ਕੋਈ ਸੀ ਆਰ ਡੀ ਨਹੀਂ। ਤੁਸੀਂ ਦੇਖ ਹੀ ਸਕਦੇ ਹੋ ਵੀ ਸਿੱਧਾ ਹੀ, ਇਹ ਕੋਈ ਉਹ ਨਹੀਂ ਹੈਗਾ ਵੀ ਐਕਸਟਰਾ ਹੈ ਕੋਈ ਆਪਾਂ ਪਾਵਰ ਟਰਬੋ ਨਾਲ ਜਨਰੇਟ ਕਰਨੀ ਜਾਂ ਸੀ ਆਰ ਡੀ, ਕੁਛ ਇਦਾਂ ਦਾ ਕੋਈ ਫੰਡਾ ਨਹੀਂ ਹੈਗਾ। ਸਿੱਧਾ ਇਹਦਾ ਇੰਜਨ ਆਪ ਹੀ ਇੰਨੀ ਪਾਵਰ ਪ੍ਰੋਡਿਊਸ ਕਰੂਗਾ। ਫਿਰ ਇਹਦਾ ਆ ਗਿਆ ਆਹ ਵਾਲਾ ਪਾਵਰ ਸਟੀਅਰਿੰਗ ਦਾ ਤੇਲ, ਇਹ ਇਹਦਾ ਅਲੱਗ ਤੋਂ ਦਿੱਤਾ ਗਿਆ ਵੀ ਕਿਸੇ ਚੀਜ਼ ਨਾਲ ਐਵੇਂ ਮਿਕਸ ਵਗੈਰਾ ਨਾ ਆਵੇ। ਬੋਸ਼ ਦਾ ਪੰਪ ਆ ਗਿਆ ਇਹਨੂੰ, ਮਾਈਕੋ ਦਾ, ਜਿਹਨੂੰ ਆਪਾਂ ਬੋਸ਼ ਦਾ ਪੰਪ ਕਹਿ ਦਿੰਦੇ। ਇੱਕ ਫੀਚਰ ਆਪਣਾ ਆ ਗਿਆ ਵੀ ਆਪਣੇ ਖੇਤ ਵਿੱਚ ਖੜੇ ਆਪਾਂ, ਆਪਣੇ ਕਿਸੇ ਵੀ ਵੀਰ ਨੂੰ ਨਹੀਂ ਸਮਝ ਆਉਂਦੀ ਵੀ ਟਰੈਕਟਰ ਆਪਣਾ ਲੋਡ ਮੰਨ ਰਿਹਾ, ਕਿਹੜੇ ਇੰਪਲੀਮੈਂਟ ਤੇ ਚੱਲ ਰਿਹਾ ਹਨਾ, ਆਪਾਂ ਨੂੰ ਨਹੀਂ ਸਮਝ ਆਉਂਦੀ। ਇੱਥੋਂ ਇਹਨੂੰ ਪ੍ਰੈਸ ਕਰਕੇ ਰੱਖੋ, ਆਹ ਵਾਲੇ ਬਟਨ ਨੂੰ, ਆਹ ਵਾਲੇ ਬਟਨ ਨੂੰ ਇਹਨੂੰ ਪ੍ਰੈਸ ਕਰਕੇ ਰੱਖੋ। ਇਹ ਸਿੱਧੀ ਕਾਲ ਫ੍ਰੀ, ਕੋਈ ਆਪਾਂ ਨੂੰ ਪੈਸੇ ਨਹੀਂ ਇਹਦੇ ਚਾਰਜ ਕਰਨੇ ਪੈਣੇ, ਕੋਈ ਇਹਦੇ ਇਹਦੇ 'ਚ ਕੋਈ ਪੈਸੇ ਨਹੀਂ ਪਾਉਣੇ, ਕੁਛ ਨਹੀਂ ਪਾਉਣਾ। ਇਹ ਕਾਲ ਆਪਣੀ ਸਿੱਧੀ ਕਸਟਮਰ ਕੇਅਰ ਉੱਥੇ ਲੱਗੂਗੀ ਫਾਰਮ ਟਰੈਕ ਦੇ, ਉਹ ਆਪਾਂ ਨੂੰ ਇੱਥੋਂ ਡਾਇਰੈਕਟ ਗੱਲ ਕਰੂਗਾ। ਇਹ ਸਪੀਕਰ ਦੇ ਵਿੱਚੋਂ ਆਪਾਂ ਨੂੰ ਆਵਾਜ਼ ਆਊਗੀ, ਸਿੱਧੀ ਆਪਣੇ ਨਾਲ ਗੱਲ ਹੋਊਗੀ। ਆਪਾਂ ਉਹਨਾਂ ਨੂੰ ਦੱਸ ਸਕਦੇ ਹਾਂ ਵੀ ਅਸੀਂ ਇਸ ਗੇਅਰ 'ਚ ਚਲਾ ਰਹੇ ਹਾਂ, ਸਾਡਾ ਟਰੈਕਟਰ ਦਬ ਰਿਹਾ ਜੇ ਹਲਾਂ ਤੇ ਆ, ਤਵੀਆਂ ਤੇ ਆ, ਹੈਰੋ ਤੇ ਆ, ਰੂਟਾਵੇਟਰ ਤੇ ਆ। ਉਹ ਆਪਾਂ ਨੂੰ ਗਾਈਡ ਕਰਨਗੇ ਵੀ ਕਿੰਨੇ ਫੁੱਟ ਦਾ ਇੰਪਲੀਮੈਂਟ ਆ, ਕਿੱਦਾਂ ਕਿੱਦਾਂ ਆਏਗਾ, ਵੀ ਤੁਸੀਂ ਕਿਹੜੇ ਗੇਅਰ ਵਿੱਚ ਚਲਾਓ। ਮੈਂ ਕਹਿੰਦਾ ਵੀ ਇੱਕ ਹਿਸਾਬ ਦਾ ਆਪਾਂ ਨੂੰ ਇੱਕ ਬੰਦਾ ਨਾਲ ਭੇਜਦੇ ਆ, ਇਕੱਲਾ ਟਰੈਕਟਰ ਨੂੰ ਆਪਾਂ ਨੂੰ ਦਿੰਦੇ ਆ, ਆਪਾਂ ਨੂੰ ਇੱਕ ਬੰਦਾ ਨਾਲ ਭੇਜਦੇ ਆ। ਬੈਟਰੀ ਬਾਕਸ ਇਹਦਾ ਬਾਹਰ ਆ ਗਿਆ। ਨਿੱਕੀ ਨਿੱਕੀ ਗੱਲ, ਇੱਕ ਆ ਗਿਆ ਕਲਾਸਿਕ ਪ੍ਰੋ।
ਇਹਨਾਂ ਦੀਆਂ ਅਲੱਗ-ਅਲੱਗ ਸੀਰੀਜ਼ ਆਉਂਦੀਆਂ ਤੇ ਆਪਾਂ ਇਹਨੂੰ ਉੱਪਰੋਂ ਵੀ ਦਿਖਾ ਦੇਣੇ ਇਹਨਾਂ ਨੂੰ ਬੈਠ ਕੇ। ਟਰੈਕਟਰ ਦੀ ਸ਼ੋਸ਼ਾ ਦੇ ਵਿੱਚ ਨਾ ਪੂਰੀ ਮਜ਼ਬੂਤੀ ਦਿੱਤੀ ਆ, ਪੂਰੀ ਮਜ਼ਬੂਤੀ ਆ। ਉੱਥੋਂ ਜਿੱਥੋਂ ਸਟਾਰਟ ਹੁੰਦੀ ਆ ਥੱਲਿਓਂ ਡਬਲ ਉਹ ਲਾਏ, ਡਬਲ ਲਾਏ ਹੋਏ ਆ ਲੋਕ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਪੂਰਾ ਮਜ਼ਬੂਤ ਕੰਮ ਜਿਹਨੂੰ ਆਪਾਂ ਕਹਿ ਦਿੰਦੇ ਨਾ, ਪੂਰਾ ਹੈਵੀ ਕੰਮ। ਆਹ ਸਲੈਂਸਰ ਬਾਹਰ ਤਾਂ ਕੱਢਿਆ ਵੀ ਸਿੰਗਲ ਬੋਨਟ ਕਰਕੇ, ਕਸਟਮਰ ਦੀ ਡਿਮਾਂਡ ਵੀ ਸੀ। ਇਹ ਆਪਣੇ ਆ ਗਏ ਡਬਲ ਉਹ ਲਿਫਟ ਵਾਲਾ ਜੈਕ ਵਾਲਾ ਆ ਗਿਆ ਤੇ ਅੱਗੋਂ ਆ ਗਿਆ ਜਨਰੇਟ, ਪਾਵਰ ਜਨਰੇਟ ਕਰਨ ਲਈ। ਲਿਫਟ ਦੀ ਕਪੈਸਿਟੀ ਤੁਹਾਨੂੰ ਦੱਸ ਹੀ ਦਿੱਤੀ ਆਪਾਂ ਪੱਚੀ ਸੌ ਘੰਟੇ। ਤੇ ਨੰਨੂ ਇਹਦੀਆਂ ਸਪੀਡਾਂ ਵੀ ਦਿਖਾ ਦੇ। ਆਹ ਚਾਰਟ ਆਪਣਾ ਲੱਗਾ, ਜਿਹੜੇ ਵੀਰਾਂ ਨੇ ਇਹਦੀਆਂ ਸਪੀਡਾਂ ਦੇਖਣੀਆਂ ਵੀਡੀਓ ਨੂੰ ਰੋਕ ਕੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਵੇਂ ਕਿੰਨਵੇਂ ਗੇਅਰ 'ਚ ਕਿੰਨੀਆਂ ਕਿੰਨੀਆਂ ਇਹਦੀਆਂ ਸਪੀਡਾਂ ਵਾ। ਬਾਕੀ ਨਾ ਇਹਦੀਆਂ ਤੇਲ 'ਚ ਬ੍ਰੇਕਾਂ ਆ ਗਈਆਂ, ਪਾਵਰ ਬ੍ਰੇਕਾਂ ਜਿਹਨੂੰ ਆਪਾਂ ਕਹਿ ਦਿੰਦੇ, ਤੇਲ ਬ੍ਰੇਕਾਂ। ਪੂਰਾ ਸਮੂਥ ਆ, ਜਮਾ ਰੈਲਾ ਕਲੱਚ ਵਗੈਰਾ ਵੀ ਇਦਾਂ ਨਹੀਂ ਹੈਗਾ ਵੀ ਕਿਹੜਾ ਕਿਹੜਾ ਜਾਂ ਕੁਛ। ਫਾਰਮ ਟਰੈਕ ਦੀ ਨਾ ਮੈਂ ਤਾਂ ਕੱਲੀ ਕੱਲੀ ਚੀਜ਼ ਦਾ ਫੈਨ ਆ। ਤੇਲ ਦਾ ਟੈਂਕ ਇਹਦਾ ਆ ਗਿਆ ਸੱਠ ਲੀਟਰ ਦਾ, ਵੀ ਇਹਦੇ 'ਚ ਤੇਲ ਸੱਠ ਲੀਟਰ ਪੈ ਜੂ। ਮੀਟਰ ਮੂਟਰ ਨੂੰ ਦਿਖਾ ਇੱਧਰ ਆ ਕੇ, ਸਾਰਾ ਮੀਟਰ ਡਿਜੀਟਲ ਆ ਗਿਆ ਜੀ। ਫਿਰ ਇਹਦੇ ਵਿੱਚ ਜਿਵੇਂ ਏਅਰ ਕਲੀਨਰ ਵਗੈਰਾ ਜਾਂ ਕੁਝ ਵੀ ਇਹ ਉਹ ਆਪਾਂ ਨੂੰ ਨਾ ਇੱਥੇ ਹੀ ਸਾਰਾ ਕੁਝ ਦੱਸੂਗਾ। ਜੇ ਚੋਕ ਵਗੈਰਾ ਹੁੰਦਾ ਜਾਂ ਕੁਝ ਵੀ ਹੁੰਦਾ ਨਾ, ਇਹ ਆਪਾਂ ਨੂੰ ਇੱਥੇ ਹੀ ਦੱਸੂਗਾ। ਪੱਚੀ ਸੌ ਆਰ ਪੀ ਐਮ ਰੇਟਡ ਟਰੈਕਟਰ ਆ ਗਿਆ। ਤੇ ਇਹਦੇ ਘੋੜਾ ਗੇਅਰ ਜਿਵੇਂ ਆਪਾਂ ਕਹਿ ਦਿੰਨੇ ਆ, ਝੋਟਾ ਗੇਅਰ ਵੀ ਆ ਗਿਆ, ਘੋੜਾ ਗੇਅਰ ਵੀ ਆ ਗਿਆ। ਸਿੰਪਲ ਭਾਸ਼ਾ ਚ ਇਹਨਾਂ ਨੂੰ ਦਿਖਾ ਦੇ। ਆ ਰਿਹਾ ਝੋਟਾ ਗੇਅਰ, ਆ ਆ ਗਿਆ ਘੋੜਾ ਗੇਅਰ। ਇਹ ਕਿਸੇ ਗੱਲ ਤੋਂ ਹੀ ਕੰਪਨੀ ਨੇ ਲਾਇਆ ਵੀ ਆਪਣੇ ਜਿਵੇਂ ਸੌਖੀ ਜੀ ਭਾਸ਼ਾ ਜਿਹਨੂੰ ਆਪਾਂ ਕਹਿ ਦਿੰਨੇ ਆ। ਤੇ ਇਹਦੇ ਚ ਆ ਗਿਆ ਆਪਣਾ ਲਾਈਵ ਪੀਟੀਓ ਵੀ ਆ ਗਿਆ, ਮਲਟੀ ਸਪੀਡ ਪੀਟੀਓ ਵੀ ਆ ਗਿਆ। ਇਹ ਇਹਦੀਆਂ ਪੀਟੀਓ ਦੀਆਂ ਸਪੀਡਾਂ ਆ ਗਈਆਂ। ਕੁੱਲ ਮਿਲਾ ਕੇ ਨਾ ਟਰੈਕਟਰ ਆਪਣੇ ਦੇ ਇਹਦੇ ਵਿੱਚ ਕੋਈ ਕਮੀ ਛੱਡੀ ਨਹੀਂ ਹੈਗੀ ਸਲੈਂਸਰ ਕੰਪਨੀ ਨੇ ਆਪਣਾ ਸ਼ੁਰੂ ਤੋਂ, ਕਿਉਂਕਿ ਇਹਦੇ ਨਾਲ ਆਪਾਂ ਨੂੰ ਸਾਊਂਡ ਕਿਸਾਨ ਵੀਰਾਂ ਨੂੰ ਇਹਦਾ ਇਹੀ ਪਸੰਦ ਸੀਗਾ, ਜਿਹਦੇ ਨਾਲ ਜਦੋਂ ਇਹ ਕਰਦਾ ਨਾ ਫਰ ਫਰ, ਆਪਾਂ ਤੁਹਾਨੂੰ ਇਹਦੀ ਆਵਾਜ਼ ਵੀ ਸੁਣਾ ਦਿੰਦੇ ਆ। ਕਿਸਾਨ ਵੀਰ ਇਦਾਂ ਨਾ ਕਹਿਣ ਵੀ ਆਪਾਂ ਨੂੰ ਆਵਾਜ਼ ਨਹੀਂ ਸੁਣਾਈ, ਆਪਾਂ ਤੁਹਾਨੂੰ ਇਹਦੀ ਆਵਾਜ਼ ਵੀ ਸੁਣਾਉਣੇ ਆ। ਸੁਣਦਾ ਨਾ ਦਾਣੇ ਕਿਸਾਨ ਵੀਰ ਐਸਾ ਚੀਜ਼ ਟਰੈਕਟਰ ਦੀ ਕੱਲੀ ਕੱਲੀ ਖੂਬੀ ਦੀ ਆਪਾਂ ਗੱਲ ਕਰੀਏ ਨਾ, ਟਰੈਕਟਰ ਦੇ ਵਿੱਚ ਡਿਜ਼ਾਈਨ ਤੋਂ ਲੈ ਕੇ ਪਾਵਰ ਤੱਕ ਕੰਪਨੀ ਨਾ ਹਰ ਵਾਰੀ ਫਾਰਮ ਟਰੈਕ ਬਹੁਤ ਸੋਚ ਸਮਝ ਕੇ, ਹਨਾ, ਸੋਚ ਸਮਝ ਕੇ ਸੋਧ ਕੇ ਜਿਵੇਂ ਆਪਦੀ ਚੀਜ਼ ਨੂੰ ਬਣਾਉਂਦੀ ਹੈ, ਕੋਈ ਸਮਝੌਤਾ ਜਿਹਾ ਨਹੀਂ ਕਰਦੀ। ਲਾਈਟਾਂ ਦਾ ਸਾਈਜ਼ ਪਹਿਲਾਂ ਮੈਂ ਵੱਡਾ ਕਰਤਾ, ਵੀਰਾ ਦੱਸਦਾ ਸੀ, ਮੈਂ ਪੁੱਛਿਆ ਸੀ, ਇਹਨਾਂ ਦਾ ਬਹੁਤ ਜ਼ਿਆਦਾ ਚਾਨਣ ਆ। ਇਹ ਐਲ ਈ ਡੀ ਆ, ਇੰਡੀਕੇਟਰ ਵੀ ਲੈ ਐਲ ਈ ਡੀ ਆ, ਤਾਂ ਵੈਸੇ ਪਤਾ ਹੀ ਆ, ਆਮ ਹੀ ਪਤਾ ਵੀਰਾਂ ਨੂੰ। ਨਿੱਕੀਆਂ ਨਿੱਕੀਆਂ ਗੱਲਾਂ ਵੈਸੇ ਆਪਾਂ ਦੱਸ ਵੀ ਦਿੰਦੇ ਹਾਂ, ਆਮ ਹੀ ਪਤਾ ਜਿਵੇਂ ਵੀਰਾਂ ਨੂੰ। ਇਹ ਤਾਂ ਬਹੁਤ ਜ਼ਿਆਦਾ ਇਹਨਾਂ ਦਾ ਚੱਲ ਰਿਹਾ ਨਾ ਇਹ ਤਾਂ ਮਾਡਲ। ਤੇ ਆਪਾਂ ਤੁਹਾਨੂੰ ਤਕਰੀਬਨ ਤਕਰੀਬਨ ਇਹਦੀ ਸਾਰੀ ਜਾਣਕਾਰੀ ਦੇ ਦਿੱਤੀ ਆ। ਇਹ ਟਰੈਕਟਰ ਉਹ ਆ ਵੀ ਮਜ਼ਬੂਤ ਤੇ ਹੰਡਣਸਾਰ, ਜਿਵੇਂ ਇਹਦੇ ਤੇ ਬੁਢਾਪਾ ਨਹੀਂ ਆਉਂਦਾ, ਜਿਵੇਂ ਆਪਾਂ ਕਹਿੰਦੇ ਨੇ ਸਦਾ ਜਵਾਨ ਹੀ ਰਹਿੰਦਾ। ਜਿਹੜੇ ਵੀਰਾਂ ਕੋਲੇ ਘਰਾਂ 'ਚ ਪੁਰਾਣੇ ਫਾਰਮ ਟਰੈਕ ਹੋਣਗੇ, ਉਹ ਮੈਨੂੰ ਕਮੈਂਟ ਕਰਕੇ ਦੱਸਿਓ ਜਰੂਰ ਤੇ ਫੋਟੋ ਵੀ ਜਰੂਰ ਕਮੈਂਟ ਵਿੱਚ ਭੇਜੋ। ਇਹਦੇ ਤੇ ਸੱਚੀ ਬੁਢਾਪਾ ਨਹੀਂ ਆਉਂਦਾ। ਤੇ ਵੀਰਾਂ ਦੇ ਕੰਟੈਕਟ ਨੰਬਰ ਆਪਣੀ ਡਿਸਪਲੇ ਤੇ ਚੱਲਦੇ ਹੀ ਪਏ ਆ। ਤੁਸੀਂ ਇਹ ਟਰੈਕਟਰ ਨਵਾਂ ਖਰੀਦਣਾ, ਕਣਕ ਦਾ ਸੀਜ਼ਨ ਆ ਗਿਆ, ਖਿੱਚ ਲਓ ਤਿਆਰੀਆਂ। ਜਿਹੜੇ ਜਿਹੜੇ ਵੀਰਾਂ ਨੇ ਨਵੇਂ ਟਰੈਕਟਰ ਖਰੀਦਣੇ ਆ, ਨੰਬਰ ਡਿਸਪਲੇ ਤੇ ਚੱਲ ਹੀ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਕੋਈ ਪੁਰਾਣਾ ਟਰੈਕਟਰ ਕਟਾਉਣਾ, ਕੋਈ ਵੀ ਮਾਡਲ ਤੁਸੀਂ ਕਟਾ ਸਕਦੇ ਹੋ। ਨਵਾਂ ਟਰੈਕਟਰ ਲੈਣਾ, ਕੋਈ ਵੀ ਫਾਰਮ ਟਰੈਕ ਦਾ ਕੋਈ ਵੀ ਮਾਡਲ ਤੁਸੀਂ ਲੈਣਾ, ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਸਾਨੂੰ ਦਿਓ ਆਗਿਆ, ਆਪਾਂ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।